ਡੇਰਾ ਸੰਤ ਬਾਬਾ ਮੇਲਾ ਰਾਮ ਜੀ ਭਰੋਮਜਾਰਾ ਵਿਖੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਦੀ ਅਗਵਾਈ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 646ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ 108 ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਪ੍ਰਕਾਸ਼ ਪੁਰਬ ਸਤਿਕਾਰ ਅਤੇ ਉਤਸ਼ਾਹ ਨਾਲ ਮਨਾਉਣੇ ਚਾਹੀਦੇ ਹਨ।
ਤਨ ਨਾਨਕ ਵੇਖੇ ਨਦਰ ਕਰ ਚੜੇ ਚਵੰਗਣ ਬੰਨ। ਵਾਹਿਗੁਰੂ ਜੀ ਕਾ ਖਾਲਸਾ।
ਵਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ ਵਿਸਰੇ ਤੇ ਮਾਧੋ, ਬਹੁਤ ਜਨਮ ਵਿਸਰੇ ਤੇ ਮਾਧੋ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਹੜੇ ਕਿ ਸਮਾਜ ਆ, ਉਹ ਤਰੱਕੀ ਦੀ ਰਾਹ ਤੇ ਹੈ। ਕਿਉਂ? ਸਤਿਗੁਰਾਂ ਨੇ ਉਹ ਇਲਾਹੀ ਬਾਣੀ, ਉਹ ਧੁਰ ਕੀ ਬਾਣੀ, ਜਿਨ੍ਹਾਂ ਦੇ ਨਾਲ ਜਾਤ ਅਭਿਮਾਨੀ ਦੇ ਹੰਕਾਰ ਤੋੜੇ ਔਰ ਉਹਨਾਂ ਨੂੰ ਸਹੀ ਮਾਰਗ ਦੇ ਉੱਤੇ ਤੋਰਿਆ। ਔਰ ਸਤਿਗੁਰੂ ਰਵਿਦਾਸ ਮਹਾਰਾਜ, ਅਸੀਂ ਉਹਨਾਂ ਨੂੰ ਜਗਤ ਪਿਤਾ ਕਹਿੰਦੇ ਆ, ਕਿਉਂਕਿ ਉਹਨਾਂ ਨੂੰ ਇੱਕ ਸਮਾਜ ਦੀ ਚਿੰਤਾ ਨਹੀਂ, ਉਹਨਾਂ ਨੂੰ ਸਾਰੇ ਸਮਾਜ ਦੀ ਚਿੰਤਾ, ਸਾਰੀ ਦੁਨੀਆ ਦੀ, ਸਾਰੀ ਕਾਇਨਾਤ ਦੀ ਚਿੰਤਾ ਸੀ।
ਹਰ ਰੋਜ਼ ਸ਼ਬਦ ਪੜ੍ਹਦੇ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਉਹ ਇੱਕ ਨਹੀਂ ਕਹਿੰਦੇ ਵੀ ਇਹਨਾਂ ਨੂੰ ਮਿਲੇ ਚ ਅੰਨ, ਉਹ ਸਾਰੇ ਲੋਕਾਂ ਨੂੰ ਕਹਿੰਦੇ ਸਭ ਮਿਲੇ ਸਭਨ ਕੋ ਅੰਨ, ਛੋਟ ਬੜੈ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਕਹਿੰਦੇ ਕੋਈ ਛੋਟਾ ਵੱਡਾ ਨਾ ਹੋਵੇ, ਕੋਈ ਜਾਤ ਪਾਤ ਦਾ ਵਿਤਕਰਾ ਨਾ ਹੋਵੇ, ਸਾਰਿਆਂ ਨੂੰ ਉਹ ਬਰਾਬਰਤਾ ਦੀ ਉਹਨਾਂ ਨੇ ਗੱਲ ਕੀਤੀ। ਇਹ ਸ਼ਬਦ ਆਪਾਂ ਪੜ੍ਹ ਕੇ ਤੇ ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਮਾਲਿਕ। ਸਤਿਗੁਰ ਪਾਤਸ਼ਾਹ ਕਹਿੰਦੇ ਬਹੁਤ ਜਨਮ ਭਟਕਦਿਆਂ ਨੂੰ ਹੋ ਗਿਆ। ਭਾਵ ਇਹ ਜਿਹੜਾ ਸਮਾਜ ਹੈ, ਜਿਹੜੇ ਊਚ ਨੀਚ ਦੇ ਵਿਤਕਰੇ ਆ, ਬੜੇ ਸਮਿਆਂ ਦੇ ਉੱਤੋਂ ਆ ਰਹੇ ਆ, ਔਰ ਉਹਨਾਂ ਨੇ ਉਸ ਵੇਲੇ ਇਹਨਾਂ ਨੂੰ ਬਰਾਬਰਤਾ ਲਿਆਂਦੀ ਔਰ ਜਾਤ ਅਭਿਮਾਨੀਆਂ ਨੂੰ ਸਿੱਧੇ ਰਾਹੇ ਪਾਇਆ। ਔਰ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਬਾਣੀ ਆ, ਉਹ ਸਾਨੂੰ ਬਾਣੀ ਦੱਸਦੀ ਆ ਕਿ ਇਲਾਹੀ ਜੋਤ, ਇਲਾਹੀ ਨੂਰ, ਉਹ ਦੁਨੀਆ ਦੇ ਉੱਤੇ ਰੱਬ ਆਪ ਚੱਲ ਕੇ ਆਇਆ। ਕਿਉਂਕਿ ਸਾਰੇ ਮਹਾਪੁਰਸ਼ਾਂ ਦੀ ਬਾਣੀ, ਵੇਦ ਸ਼ਾਸਤਰ ਜਿੰਨੇ ਮਰਜ਼ੀ ਪੜ੍ਹ ਲਓ, ਉਸ ਅਕਾਲ ਪੁਰਖ ਦੀ ਸਿਫਤ ਕਰਦੇ ਆ। ਪਰ ਗੁਰੂ ਰਵਿਦਾਸ ਜੀ ਦੀ ਜਦੋਂ ਅਸੀਂ ਬਾਣੀ ਪੜ੍ਹਦੇ ਆ, ਸੁਣਦੇ ਆ, ਉਹ ਪਤਾ ਲੱਗਦਾ ਕਿ ਪ੍ਰਮਾਤਮਾ ਦੇ ਨਾਲ ਵੀ ਉਹਨਾਂ ਦੀ ਲੜਾਈ ਚੱਲਦੀ ਸੀ, ਪ੍ਰਮਾਤਮਾ ਦੇ ਨਾਲ ਵੀ ਉਹ ਲੜਦੇ ਸੀ। ਉਹ ਆਪ ਅਕਾਲ ਪੁਰਖ ਸੀ, ਜਿਹੜਾ ਬਾਣੀ ਦੇ ਵਿੱਚ ਉਹਨਾਂ ਫਰਮਾਇਆ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹਨਾਂ ਨੇ ਕਿਹਾ ਵੀ ਤੇਰੇ ਔਰ ਮੇਰੇ ਵਿੱਚ ਅੰਤਰ ਕੀ ਹੈ? ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹਨਾਂ ਨੇ ਉਸ ਅਕਾਲ ਪੁਰਖ ਨੂੰ ਕਹਿ ਦਿੱਤਾ ਕਿ ਤੇਰੇ ਤਾਂ ਮੇਰੇ ਵਿੱਚ ਕੀ ਅੰਤਰ ਹੈ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਪ੍ਰਮਾਤਮਾ ਨੂੰ ਸਿੱਧਾ ਚੈਲੰਜ ਕਰਤਾ, ਕਹਿੰਦੇ ਹੇ ਪ੍ਰਮਾਤਮਾ, ਉਹਨੇ ਪ੍ਰੀਤ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਕਹਿੰਦੇ ਮੈਂ ਤਾਂ ਉਸ ਅਕਾਲ ਪੁਰਖ ਦੀ ਪ੍ਰੀਤ ਜਿਹੜੀ ਪਾਈ ਆ, ਮੇਰੀ ਪ੍ਰੀਤ ਗੋਬਿੰਦ ਸਿੰਘ, ਕਹਿੰਦੇ ਉਸ ਅਕਾਲ ਪੁਰਖ ਨਾਲ ਘਟ ਨਾ ਜਾਵੇ, ਮੈਂ ਤਾਂ ਆਪਣਾ ਮਨ ਦੇ ਕੇ ਉਸ ਸਤਿਗੁਰੂ ਦੀ ਪ੍ਰੀਤ ਖਰੀਦੀ ਆ, ਉਸ ਵਾਹਿਗੁਰੂ ਦੀ ਪ੍ਰੀਤ ਲਈ ਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਹੇ ਪ੍ਰਮਾਤਮਾ, ਮੈਂ ਤੈਨੂੰ ਆਪਣੇ ਪ੍ਰੇਮ ਦੇ ਬੰਧਨਾਂ ਦੇ ਨਾਲ ਬੰਨ੍ਹ ਲਿਆ। ਅੱਗੇ ਕਹਿੰਦੇ ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਕਹਿੰਦੇ ਤੇਰਾ ਨਾਮ ਜਪ ਕੇ ਅਸੀਂ ਦੁਨੀਆ ਤੋਂ ਛੁੱਟ ਗਏ, ਪਰ ਪ੍ਰਮਾਤਮਾ ਤੈਨੂੰ ਅਸੀਂ ਨਾਮ ਦੇ ਨਾਲ, ਤੈਨੂੰ ਆਪਣੇ ਪ੍ਰੇਮ ਦੀਆਂ ਤੰਦਾਂ ਦੇ ਨਾਲ ਇਦਾਂ ਦਾ ਬੰਨ੍ਹ ਲਿਆ, ਇਦਾਂ ਦਾ ਜਕੜ ਲਿਆ। ਕਹਿੰਦੇ ਆਪਣੇ ਛੁੱਟਣ ਦਾ ਯਤਨ ਕਰ। ਤੇਰਾ ਨਾਮ ਜਪ ਕੇ ਕਹਿੰਦੇ ਅਸੀਂ ਤਾਂ ਛੁੱਟ ਗਏ, ਪਰ ਤੈਨੂੰ ਅਸੀਂ ਆਪਣੇ ਪਿਆਰ ਦੇ ਨਾਲ, ਮੋਹ ਦੇ ਨਾਲ ਬੰਨ੍ਹ ਲਿਆ।
ਜੈਸੇ ਮਾਧੋ ਤੂੰ ਬਰਾ ਜੈਸੇ ਬਾਦੋ ਬਰਾਜ, ਤੂੰ ਤਿਸ ਤੇ ਕਰੇ ਉਤਾਵਲੀ, ਤੂੰ ਕਾਹੇ ਗਰਬ ਬਾਵਲੀ, ਤੂੰ ਕਾਹੇ ਗਰਬ ਬਾਵਲੀ। ਪੁੱਤਰ ਕਲਤਰ ਕਾ ਕਰਹਿ ਅਹੰਕਾਰ, ਪੁੱਤਰ ਕਲਤਰ ਕਾ ਕਰਹਿ ਅਹੰਕਾਰ, ਠਾਕਰ ਲੇਖਾ ਮੰਗਨ ਹਾਰ। ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਐਸੀ ਲਾਲ, ਐਸੀ ਲਾਲ। ਰਵਿਦਾਸ ਸੁਨੋ ਰੇ ਸੰਤੋ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦੀ ਦਾ ਨਿੱਘ ਮਾਣ ਰਹੀ ਸੰਗਤ ਜੀ, ਰਸਨਾ ਪਵਿੱਤਰ ਕਰਨੀਆਂ, ਆਖਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੋ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ।
ਤੇ ਸਾਨੂੰ ਉਹ ਦਸਵੇਂ ਦਵਾਰ ਦੇ ਵਿੱਚ ਬੇਗਮਪੁਰਾ ਫਿਰ ਨਜ਼ਰ ਆਊਗਾ। ਸੋ ਇਹ ਇੱਕ ਸਤਿਗੁਰ ਰਵਿਦਾਸ ਮਹਾਰਾਜ ਦੀ ਜੋ ਵਿਚਾਰਧਾਰਾ ਹੈ, ਜੋ ਫਲਸਫਾ ਹੈ, ਸੋ ਬਹੁਤ ਹੀ ਮੈਂ ਸੰਤਾਂ ਦਾ ਰਿਣੀ ਹਾਂ ਜਿਨ੍ਹਾਂ ਨੇ ਮੈਨੂੰ 2 ਮਿੰਟ ਬੋਲਣ ਦਾ ਮੌਕਾ ਦਿੱਤਾ। ਸੋ ਮੈਂ ਸਾਰੇ ਹੀ ਸਮਾਜ ਨੂੰ ਇਸ ਗੁਰਪੁਰਬ ਤੇ ਜੋ ਦਿਹਾੜਾ ਮਨਾਇਆ ਜਾ ਰਿਹਾ, ਲੱਖ ਲੱਖ ਵਧਾਈ ਦੇ ਨਾਲ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਜੋ ਗੁਰੂਆਂ ਦਾ ਫਲਸਫਾ ਹੈ, ਉਸ ਨੂੰ ਅਪਣਾਉਣ ਲਈ ਅੱਜ ਸਾਨੂੰ ਪ੍ਰਣ ਕਰਨਾ ਚਾਹੀਦਾ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਸਾਰਾ ਹੀ ਸੰਗਤ ਦਾ ਜਿੱਥੇ ਧੰਨਵਾਦੀ ਹਾਂ, ਉੱਥੇ ਸੰਤਾਂ ਦਾ ਖਾਸ ਕਰਕੇ ਰਿਣੀ ਹਾਂ ਜਿਨ੍ਹਾਂ ਨੇ ਇਸ ਮੌਕੇ ਤੇ ਦਾਸ ਨੂੰ 2 ਮਿੰਟ ਦਾ ਸਮਾਂ ਦਿੱਤਾ।
ਸ਼ਹਿਰ ਕੋ ਨਾਮ ਬੇਗਮਪੁਰਾ, ਸ਼ਹਿਰ ਕੋ ਨਾਮ। ਆਵਾਦਾਨ
ਸਦਾ ਮਸ਼ਹੂਰ।
ਆਵਾਦਾਨ ਦਾਨ ਦਾਨ ਦਾਨ।
ਆਵਾਦਾਨ ਸਦਾ ਮਸ਼ਹੂਰ।
ਊਹਾ ਗਨੀ
ਬਸੈ ਮਾਮੂਰ। ਊਹਾ ਗਨੀ
ਬਸੈ ਮਾਮੂਰ। ਬੇਗਮਪੁਰਾ ਸ਼ਹਿਰ ਕੋ ਨਾਮ, ਬੇਗਮਪੁਰਾ ਸ਼ਹਿਰ ਕੋ ਨਾਮ।
ਮੋਹਿ ਨਾ ਵਿਸਾਰ।
ਵਿਸਾਰ।
ਜਿੱਥੇ ਕਿਤੇ ਮੈਨੂੰ ਲਏ ਛੁਡਾਈ, ਜਿੱਥੇ ਕਿਤੇ ਮੈਨੂੰ ਲਏ ਛੁਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ। ਜਿੱਥੇ ਕਿਤੇ ਮੈਨੂੰ ਲਏ ਛੁਡਾਈ, ਜਿੱਥੇ ਕਿਤੇ ਮੈਨੂੰ
ਲਏ ਛੁਡਾਈ,
ਸੋ ਸਤਿਗੁਰ ਪਿਆਰਾ ਮੇਰੇ ਨਾਲ, ਸੋ ਸਤਿਗੁਰ ਪਿਆਰਾ
ਮੇਰੇ ਨਾਲ,
ਮੇਰੇ ਨਾਲ, ਮੇਰੇ ਨਾਲ ਹੈ।
ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਮੇਰਾ ਗੋਬਿੰਦ ਜੀ ਮੇਰਾ ਗੋਬਿੰਦ, ਹਾਂ ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ
ਨੀਚੈ ਊਚ ਕਰੇ।
ਉਹ ਤੁਹਾਡੀ ਸਿਫਤ ਸਲਾਹ ਕਰਦੇ ਆ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤਾਂ ਸਤਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰੂੰਗਾ ਕਿ ਮਹਾਰਾਜ ਸਾਰੀਆਂ ਸੰਗਤਾਂ ਤੇ ਕਿਰਪਾ ਕਰਿਓ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਓ। ਜਿਹੜੇ ਤੇਰੇ ਪ੍ਰਕਾਸ਼ ਪੁਰਬ ਦੀ ਇੰਨੀਆਂ ਸੇਵਾ ਕਰਦੇ, ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸੇਵਾ ਕਰਦੇ ਆ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਬਾਣੀ ਦਾ ਫਰਮਾਨ ਹੈ, ਦਿੰਦਾ ਦੇ ਲੈਂਦੇ ਥੱਕ ਪਾਏ। ਕਹਿੰਦੇ ਉਹ ਦਿੰਦਾ ਨਹੀਂ ਥੱਕਦਾ, ਅਸੀਂ ਲੈਂਦੇ ਥੱਕ ਜਾਂਦੇ ਆ। ਤੁਸੀਂ ਸੰਗਤ ਤੇ ਇੰਨਾ ਪਿਆਰ ਦਿੰਦੇ ਆ, ਇੰਨਾ ਪੈਸਾ ਦਿੰਦੇ ਆ, ਤੁਸੀਂ ਨਹੀਂ ਥੱਕਦੇ, ਮੈਂ ਥੱਕ ਜਾਂਦਾ। ਮੈਂ ਇੱਥੇ ਤੱਕ ਕਹਿਣਾ ਸੰਗਤ ਨੂੰ, ਬਸ ਕਰੋ, ਬਹੁਤ ਪੈਸਾ ਹੋ ਗਿਆ, ਮੈਂ ਇੰਨਾ ਕੀ ਕਰਨਾ। ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਹਾਂਪੁਰਸ਼ਾਂ ਦਾ, ਸਭ ਤੋਂ ਜ਼ਿਆਦਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਸਾਰੇ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਦਰਸ਼ਨ ਦੀਦਾਰ ਦਿੱਤੇ ਆ। ਮੈਂ ਕੋਟਨ ਕੋਟ ਧੰਨਵਾਦ ਕਰਦਾ। ਮੈਂ ਹਮੇਸ਼ਾ ਹੀ ਆਪ ਦੀ ਸੇਵਾ ਦੇ ਵਿੱਚ ਰਹੂੰਗਾ। ਜੋ ਮੈਨੂੰ ਤੁਸੀਂ ਸੇਵਾ ਲਾਉਂਗੇ, ਮੈਂ ਉਹ ਸੱਤ ਕਰਕੇ ਮੰਨਾਂਗਾ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ ਪੌੜੀ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੇ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਤਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਪ੍ਰਵਾਨਕਾਂ ਨੇ ਬਾਣੀ ਪੜ੍ਹੀ ਸੁਣੀ ਦਾ ਭਾਵ ਦਾਸਾਂ ਸੇਵਕਾਂ ਸਰਬੱਤ ਸਾਧ ਸੰਗਤ ਦੇ ਹਿਰਦੇ ਵਿਖੇ ਵਸਾਉਣਾ ਹੋ ਸ਼ੁਭ ਤੇ ਅਟਲ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ, ਸ਼ੁਭ ਹੁਕਮਨਾਮੇ ਤੇ ਚੱਲਣਾ ਦਾ ਬਲ ਬਖਸ਼ਿਸ਼ ਕਰੋ। ਸਹੀ ਗੁਰਮੁਖ ਮੇਲ ਕਰਾਉਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।